ਮਾਨਯੋਗ ਸਪੀਕਰ ਸਾਹਿਬ, ਮੈਂ ਸਾਰੇ ਸਦਨ ਦੇ ਧਿਆਨ 'ਚ ਇਹ ਗੱਲ ਲਿਆਉਣੀ ਚਾਹੁੰਦਾ ਕਿ ਦੋ ਇਸ਼ੂ ਹੈ। ਇੱਕ ਤੇ ਇਹ ਹੈ ਵੀ ਜਿਹੜੀ ਲੜਕੀ ਵਿਆਹ ਕੇ ਸਹੁਰੇ ਘਰ ਜਾਂਦੀ ਹੈ ਪੇਕਿਆਂ ਤੋਂ, ਉਹਦਾ ਰਾਸ਼ਨ ਕਾਰਡ ਜਦੋਂ ਉਹ ਜੀ ਚਾਹਵੇ ਆਪਣਾ ਰਾਸ਼ਨ ਕਾਰਡ ਆਪਣੇ ਪੇਕੇ ਪਿੰਡ ਤੋਂ ਕਟਵਾ ਕੇ ਤੇ ਉਹ ਸਹੁਰੇ ਪਰਿਵਾਰ ਦੇ ਰਾਸ਼ਨ ਕਾਰਡ 'ਚ ਆਪਣਾ ਨਾਂ ਦਰਜ ਕਰਾ ਸਕਦੀ ਹੈ। ਪਰ ਇਹ 'ਚ ਸ਼ਰਤ ਇਹ ਆ ਵੀ ਉਹ ਸਹੁਰੇ ਪਰਿਵਾਰ ਦਾ ਰਾਸ਼ਨ ਕਾਰਡ ਬਣਿਆ ਹੋਵੇ। ਜੇ ਤੁਹਾਡੇ ਕੋਲ ਕੋਈ ਐਪਲੀਕੇਸ਼ਨ ਆ ਨੇ, ਮੈਂ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਇਹਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ। ਅਸੀਂ ਜਿੰਨੇ ਵੀ ਤੁਸੀਂ ਕਹੋਗੇ, ਜੇ ਕੋਈ ਪੈਂਡਿੰਗ ਤੁਹਾਡੇ ਕੋਲ ਹੈਗਾ ਤੇ ਸਾਡੇ ਕੋਲ ਲਿਆਓ, ਅਸੀਂ ਉਹ ਦਰਜ ਕਰਾ ਦਿਆਂਗੇ, ਜਿਹੜੀਆਂ ਧੀਆਂ ਦਾ ਵਿਆਹ ਤੋਂ ਬਾਅਦ ਹੁੰਦਾ। ਜਿਹੜਾ ਹੈਗਾ ਛੋਟੇ ਬੱਚਿਆਂ ਦਾ, ਕਿਉਂਕਿ 2011 ਦੀ ਜਿਹੜੀ ਜਨਗਣਨਾ ਆ, ਉਹਦੇ ਆਧਾਰ ਤੇ ਪੰਜਾਬ ਨੂੰ 51% ਜਿਹੜਾ ਆ ਉਹ ਸਾਨੂੰ ਮਿਲਿਆ ਸੀਗਾ ਵੀ ਤੁਸੀਂ 1 ਕਰੋੜ 41 ਲੱਖ ਹੀ ਮਤਲਬ ਜਿਹੜੇ ਬੈਨੀਫੀਸ਼ੀਅਰੀ ਬਣਾ ਸਕਦੇ ਹੋ। ਸੋ ਉਹ ਸਾਡੇ ਤੇ ਕੈਪ ਲਾਗੂ ਆ, ਅਸੀਂ ਉਹਨੂੰ ਕ੍ਰਾਸ ਨਹੀਂ ਕਰ ਸਕਦੇ। ਅਸੀਂ ਕਈ ਵਾਰ ਭਾਰਤ ਸਰਕਾਰ ਦੇ ਨਾਲ ਗੱਲਬਾਤ ਕੀਤੀ ਹੈ, ਮਾਨਯੋਗ ਸੀਐਮ ਸਾਹਿਬ ਨੇ ਵੀ ਲੈਟਰ ਲਿਖਿਆ ਆ। ਸੋ ਉਹ ਭਾਰਤ ਸਰਕਾਰ ਸਾਨੂੰ ਆਗਿਆ ਨਹੀਂ ਦੇ ਰਹੇ। ਸੋ ਉਹ ਕਿਉਂਕਿ ਸਾਰੇ ਦੇਸ਼ ਦੇ ਅੰਦਰ ਹੈ, ਉਹ ਇਹ ਗੱਲ ਕਹਿੰਦੇ ਕਿ ਜਿਹੜੀ ਨਵੀਂ ਹੋਣੀ ਆ, ਸੈਂਸਸ ਹੋਣਾ, ਉਹ ਤੋਂ ਬਾਅਦ ਸਾਰੇ ਦੇਸ਼ ਦੇ ਲੋਕਾਂ ਨੂੰ ਅਸੀਂ ਉਹਦਾ ਮਤਲਬ ਆਪਣਾ ਆਗਿਆ ਦੇਵਾਂਗੇ। ਸੋ ਇਹ ਸਾਡੀ ਸਟੇਟ ਗਵਰਨਮੈਂਟ ਦੀ ਮਜਬੂਰੀ ਆ। ਜਿਹੜੇ ਦੂਜੇ ਆ, ਕੁੜੀਆਂ ਦੇ ਵਿਆਹ ਹੋਣ ਤੋਂ ਬਾਅਦ, ਉਹ ਮੈਂ ਦੱਸ ਦਿੱਤਾ, ਜਦੋਂ ਮਰਜ਼ੀ ਲੈ ਆਓ, ਜੇ ਕਿਸੇ ਦਾ ਕੋਈ ਪੈਂਡਿੰਗ ਆ, ਉਹ ਮੈਂ ਇਮੀਡੀਏਟਲੀ ਕਰਵਾ ਦਿੰਦਾ।
ਜੀ।